ਸ਼ੰਮੀ, ਫੋਨ ਕਰਨਾ ਸੀ, ਅਜੇ ਤੱਕ ਆਇਆ ਕਿਉਂ ਨਹੀਂ?
ਮੰਮੀ ਜੀ, ਮੈਂ ਤੇ ਫੋਨ ਕੀਤਾ ਸੀ ਤੇ ਉਦੋਂ ਵਿਮਲ ਦੀਦੀ ਕਹਿੰਦੇ ਸੀ ਅਸੀਂ ਰਸਤੇ 'ਚ ਹੀ ਆ ਤੇ ਪਹੁੰਚਣ ਹੀ ਵਾਲੇ ਆ। ਮੇਰੇ ਹਿਸਾਬ ਨਾਲ ਇੱਥੇ ਕਿਤੇ ਲਾਗੇ ਚਾਗੇ ਹੀ ਆਉਂਦੇ ਹੋਣੇ ਆ।
ਤੇ ਮੰਮੀ ਤੇਰੀ ਹੋਣੀ ਵੀ ਨੀ ਨਾ ਆਏ ਅਜੇ, ਭੂਆ ਹੋਣੀ ਵੀ ਨੀ ਨਾ ਆਏ।
ਮੰਮੀ ਹੁਣੀ ਵੀ ਘਰੋਂ ਤੁਰ ਪਏ ਨੇ। ਮੈਂ ਨਾ ਲੱਕੀ ਭਾਜੀ ਨਾਲ ਗੱਲ ਕੀਤੀ ਸੀ ਤੇ ਉਹ ਕਹਿੰਦੇ ਵੀ ਸ਼ੰਮੀ, ਬਸ ਤੂੰ ਦਰਵਾਜ਼ਾ ਖੋਲ, ਅਸੀਂ ਆਏ ਖੜੇ।
ਚੱਲ ਠੀਕ ਹੈ।
ਹਾਂਜੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਸੁਣਾਓ, ਬੜੀ ਲੇਟ ਹੋ ਗਏ ਤੁਸੀਂ।
ਬਸ ਇਦਾਂ ਹੀ ਘਰੋਂ ਨਿਕਲਦੇ ਨਿਕਲਦੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਆਇਆ ਨਹੀਂ ਸ਼ੰਮੀ ਕੋਈ?
ਹਾਂਜੀ, ਠੀਕ ਹੈ। ਆ ਜਾਓ, ਬੈਠੋ ਦੀਦੀ, ਮੈਂ ਮੰਮੀ ਨੂੰ ਬੁਲਾਉਣੀ।
ਬੈਠੋ ਮੰਮੀ ਤੁਸੀਂ ਇੱਥੇ, ਮੈਂ ਆਈ ਹਾਂ।
ਬੈਠੋ, ਮੈਂ ਪਾਣੀ ਦਾ ਲਿਆਵਾਂ।
ਮੰਮੀ ਕਿੱਥੇ ਨੇ?
ਮੰਮੀ ਜੀ, ਆ ਗਏ ਜੀ ਦੀਦੀ।
ਇਹ ਕੋਈ ਫੰਕਸ਼ਨ ਹੈ? ਇਹੋ ਜਿਹੇ ਫੰਕਸ਼ਨ ਤੇ ਮੈਂ ਰੋਜ਼ ਕਰਦੀ ਹਾਂ ਆਪਣੇ ਘਰ, ਹੈਂ? ਤੇ ਕੀ 600 ਦੇ ਮੈਂ ਸੂਟ ਤੇ 500 ਰੁਪਇਆ ਮੈਂ ਦਿੱਤਾ। ਚੰਗਾ ਕੀਤਾ ਨਾ ਮੈਂ? ਇਹ ਕੋਈ ਫੰਕਸ਼ਨ ਹੈਗੇ ਆ, ਦੱਸ?
ਆ ਗਈ ਹੈ? ਸਤਿ ਸ਼੍ਰੀ ਅਕਾਲ।
ਆਇਆ ਨਹੀਂ ਮੰਮੀ ਅਜੇ ਕੋਈ?
ਸਾਰੇ ਆਏ ਆ, ਇੱਧਰ ਉੱਧਰ ਫਿਰਦੇ ਨੇ, ਉਧਰੋਂ ਨਹੀਂ ਅਜੇ ਕੋਈ ਆਉਂਦੇ ਹੋਣੇ, ਬਸ ਆਉਣ ਹੀ ਵਾਲੇ ਆ।
ਆ ਲਓ ਦੀਦੀ ਪਾਣੀ।
ਹੋਰ ਸੁਣਾ, ਸਭ ਠੀਕ ਹੈ?
ਠੀਕ ਕੀ ਆ ਮੰਮੀ, ਕਲਪ ਕੇ ਆਈ ਆ ਮੈਂ ਘਰੋਂ।
ਕਿਉਂ?
ਆ ਮੇਰੀ ਸੱਸ ਦੀ ਕਰਤੂਤ ਵੇਖ ਲਓ। 600 ਰੁਪਏ ਦੇ ਦੋ ਸੂਟ ਪਤਾ ਨਹੀਂ ਕਿੱਥੋਂ ਚੁੱਕ ਲਿਆਏ ਤੇ 500 ਰੁਪਇਆ ਸਗਨ ਪਾਇਆ ਜੀ।
ਚੱਲ ਕੋਈ ਨਹੀਂ, ਮੈਂ ਤੈਨੂੰ ਦੇ ਦਿੰਨੀ ਆ ਤੇ ਤੂੰ ਉਹ ਲੈ ਕੇ ਤੇ ਕਰ ਲੈ ਜੋ ਕਰਨਾ ਹੈ, ਸਗਨ ਵਿਆਹ ਪਾ ਦੀ।
ਮੰਮੀ, ਜੇ ਸ਼ੰਮੀ ਭਾਬੀ ਨੇ ਆਹ ਕੁਝ ਕੀਤਾ ਸੀ ਤੇ ਤੁਸੀਂ ਮੈਨੂੰ ਫੋਨ ਕਰਕੇ ਦੱਸਿਆ ਸੀ ਨਾ?
ਆਹੋ।
ਤੇ ਉਹੀ ਕੁਛ ਹੁਣ ਤੁਸੀਂ ਕਰਨ ਡਏ ਹੋ। ਇਹ ਗਲਤ ਨਹੀਂ ਹੁਣ? ਜੇ ਤੁਸੀਂ ਮੈਨੂੰ ਪੈਸੇ ਦੋਗੇ ਤੇ ਮੈਂ ਅੱਗੋਂ ਸ਼ੋਅ ਕਰ ਦੂੰਗੀ, ਮੇਰੇ ਪੇਕਿਆਂ ਨੇ ਮੈਨੂੰ, ਸਹੁਰਿਆਂ ਨੇ ਮੇਰੇ ਮੈਨੂੰ ਦਿੱਤੇ ਆ।
ਤੇ ਗਲਤ ਤੇ ਹੈਗਾ, ਤੇ ਹੁਣ ਮੈਂ ਕੀ ਕਰਾਂ? ਤੇਰਾ ਤੇ ਮੈਂ ਦਿਲ ਰੱਖਣਾ ਨਾ, ਤਾਂ ਕਰਕੇ ਤੈਨੂੰ ਮੈਂ ਕਿਹਾ ਪੁੱਤ।
ਕੋਈ ਗੱਲ ਨਹੀਂ ਮੰਮੀ, ਤੁਸੀਂ ਕੱਲ ਹੀ ਮੈਨੂੰ ਦੇਣਾ ਵਾ ਸਗਨ, ਜਿਹੜਾ ਇਹਨਾਂ ਨੇ 500 ਦਿੱਤਾ ਨਾ, ਉਹੀ ਦਊਂਗੀ। ਬੇਇੱਜ਼ਤੀ ਇਹਨਾਂ ਦੀ ਹੋਊਗੀ।
ਨਹੀਂ ਪੁੱਤ, ਤੂੰ ਮੇਰੀ ਕੱਲੀ ਕੱਲੀ ਧੀ ਹੈ, ਹੈਂ? ਇੰਨੇ ਸੋਹਣੇ ਘਰ ਤੈਨੂੰ ਮੈਂ ਵਿਆਹਿਆ ਵਾ ਤੇ ਦਿੰਦੇ ਚੰਗੇ ਨਹੀਂ ਲੱਗੀਦਾ ਪੁੱਤ।
ਮੰਮੀ, ਉਹਨਾਂ ਨੂੰ ਲਿਆ, ਤੁਸੀਂ ਵੀ ਕਰਦੇ ਹੋ।
ਚੱਲ।
ਹੁਣ ਸਹੇਲਪਣਾ ਵਰਤਾਉਂਦੇ ਹੋ ਸੱਸ ਮੇਰੀ
ਕੋਈ ਗੱਲ ਨਹੀਂ, ਕਰ ਤੂੰ ਉਹਦੀ ਮਰਜ਼ੀ, ਆਪਣੀ ਸੱਸ ਦੀ ਮਰਜ਼ੀ ਨਾਲ ਚੱਲ, ਠੀਕ ਹੈ।
ਚਲੋ ਆ ਜਾਓ ਫਿਰ ਬਾਹਰ।
ਆ ਗਏ ਲੱਗਦਾ ਪ੍ਰਾਹੁਣੇ, ਚਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਵਧਾਈਆਂ ਜੀ ਬਹੁਤ
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ। ਵਧਾਈਆਂ ਹੋਣ ਜੀ। ਹਾਂਜੀ, ਤੁਹਾਨੂੰ ਵਧਾਈਆਂ।
ਸ਼ੰਮੀ, ਵਧਾਈ ਹੋਵੇ ਪੁੱਤ ਬਹੁਤ ਬਹੁਤ।
ਚਾਚੀ ਜੀ, ਤੁਹਾਨੂੰ
ਤੈਨੂੰ ਵੀ ਵਧਾਈਆਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਵਧਾਈਆਂ ਬਹੁਤ ਬਹੁਤ ਮਾਮੇ ਨੂੰ।
ਵਧਾਈ ਹੋਵੇ ਤੁਹਾਨੂੰ ਵੀ ਬਹੁਤ ਬਹੁਤ।
ਵਧਾਈਆਂ ਭੈਣ ਜੀ ਬਹੁਤ।
ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਸ ਵਧੀਆ, ਵਧੀਆ।
ਮਾਮੀ ਨੂੰ ਵੀ ਵਧਾਈਆਂ ਬਹੁਤ ਬਹੁਤ।
ਆ ਜਾਓ, ਆ ਜਾਓ ਅੰਦਰ।
ਆ ਜਾਓ, ਚਲੋ।
ਆ ਜਾਓ, ਬੈਠੋ। ਸਾਨੂੰ ਪਤਾ ਲੱਗ ਗਿਆ ਤੁਸੀਂ ਤੁਰ ਪਏ ਘਰੋਂ ਹੀ, ਚਾਹ ਪਾਣੀ ਪਹਿਲੇ ਲਾਤਾ।
ਭੈਣ ਜੀ, ਕਰੀਏ ਸ਼ਗਨ ਵਿਹਾਰ ਸ਼ੁਰੂ?
ਹਾਂਜੀ, ਕਰੋ ਜੀ, ਕਰੋ।
ਆ ਜਾਓ ਫਿਰ ਉੱਥੇ।
ਚਲੋ।
ਆ ਜਾਓ। ਚਲੋ ਚੱਲੀਏ।
ਚਲੋ ਸੀਮਾ, ਲੱਕੀ, ਚਲੋ ਆਓ ਜਸਵੀਰ।
ਚਲੋ ਚਲੋ।
ਆ ਜਾ ਪੁੱਤ।
ਚਲੋ।
ਆਓ।
ਚਲ ਆ ਜਾਓ ਮੰਮੀ।
ਚਲੋ ਆ ਜਾਓ, ਆ ਜਾਓ, ਆ ਜਾਓ। ਜਸਵੀਰ, ਆ ਜਾ।
ਹਾਂਜੀ, ਹਾਂਜੀ, ਆ ਗਏ। ਲੱਕੀ, ਸੀਮਾ। ਹਾਂ।
ਲੱਕੀ, ਸੀਮਾ।
ਹਾਂਜੀ, ਹਾਂਜੀ, ਆ ਗਏ।
ਸੀਮਾ, ਆਓ, ਕਰੋ ਤੁਸੀਂ ਸ਼ੁਰੂ। ਆ ਝੋਲੀ ਚ ਰੱਖ। ਚਲੋ, ਤੁਸੀਂ ਦੋਵੇਂ ਜੀ ਕਰੋ। ਨਹੀਂ, ਨਹੀਂ, ਤੁਸੀਂ ਦੋਵੇਂ ਜੀ ਕਰੋ।
ਬਹੁਤ ਬਹੁਤ ਵਧਾਈ ਹੋਵੇ। ਔਰ ਸਾਹਿਲ, ਤੈਨੂੰ ਵੀ ਬਹੁਤ ਬਹੁਤ।
ਇੱਥੇ ਹੀ ਖਲੋ ਜਾ, ਸੀਮਾ ਲੈ ਕੇ ਆਂਦੀ ਵੀ ਦੋਨੋਂ ਜੀ ਰੱਖ ਕੇ।
ਹਾਂ, ਠੀਕ ਹੈ।
ਇਹ ਲਓ ਮਾਸੀ ਜੀ, ਸਾਰੇ ਪਰਿਵਾਰ ਦੇ ਕੱਪੜੇ ਜੀ।
ਲੱਕੀ।
ਪਾ ਦੋ ਸਾਹਿਲ।
ਤੂੰ ਸਾਹਿਲ ਨੂੰ।
ਖੁਸ਼ ਹੈ ਸਾਹਿਲ?
ਖੁਸ਼ ਰਹੋ। ਸਿਮਰਨ ਨੇ ਚੇਨ ਪਾਤੀ।
ਚਾਚੀ ਜੀ, ਤੁਸੀਂ?
ਹਾਂਜੀ।
ਨਹੀਂ, ਨਹੀਂ, ਭੈਣ ਜੀ ਨੇ ਕਰਤਾ, ਉਹਨਾਂ ਦਾ ਹੀ ਹੱਕ ਸੀਗਾ, ਉਹਨਾਂ ਨੇ ਕਰਨਾ ਸੀ, ਤੁਸੀਂ ਰਹਿਣ ਦਿਓ।
ਕੋਈ ਗੱਲ ਨਹੀਂ ਮੰਮੀ ਜੀ, ਪਿਆਰ ਤੇ ਦੇਣ ਦਿਓ ਉਹਨਾਂ ਨੂੰ, ਬੱਚਿਆਂ ਨੂੰ।
ਕੋਈ ਗੱਲ ਨਹੀਂ, ਹੋ ਗਿਆ ਸ਼ਗਨ ਜਿਹੜਾ ਹੋਣਾ ਸੀ।
ਆਓ। ਲੱਕੀ।
ਆਂਟੀ ਜੀ, ਕਿੱਥੇ ਤੁਹਾਡੀ ਕੰਮ ਵਾਲੀ?
ਕੰਮ ਵਾਲੀ ਇੱਥੇ ਹੀ ਹੈ, ਪਰ ਬਾਹਰ ਗਈ ਹੋਣੀ।
ਆ
ਕੋਈ ਨਹੀਂ, ਬੁਲਾ ਲਿਓ।
ਇੱਥੇ ਰੱਖ ਦਿੰਦੀ ਹਾਂ, ਆਪੇ ਆਊ ਤੇ ਲੈ ਜਾਊ।
ਆ ਭੈਣ ਜੀ, ਮੈਨੂੰ ਫੜਾ ਦਿਓ ਤੁਸੀਂ, ਮੈਨੂੰ ਫੜਾ ਦਿਓ ਸਗਨ। ਲੈ ਵਾਰਨਾ ਵਾ ਉਹਨਾਂ ਦਾ ਹੀ ਨਾ, ਦਾਈ ਦਾ, ਕੋਈ ਨਹੀਂ, ਉਹਨਾਂ ਨੂੰ ਦੇ ਦਾਂਗੇ।
ਮੰਮੀ ਜੀ, ਉਹਨਾਂ ਨੂੰ ਵਾਰਨਾ ਤੇ ਕਰਨ ਦਿਓ ਬੱਚਿਆਂ ਤੋਂ।
ਉਹ ਤਾਂ ਕੋਈ ਨਹੀਂ, ਹੋ ਗਿਆ ਵਾਰਨਾ, ਉਹ ਜਿਨ੍ਹਾਂ ਨੇ ਕਰਨਾ ਹੀ ਕਰ ਦਿੱਤਾ ਹੈ।
ਪਹਿਲੇ ਵੀ।
ਭਰਾ ਭਰਜਾਈ ਨੇ ਵਾਰਨਾ ਕਰਨਾ ਹੀ, ਉਹਨਾਂ ਨੇ ਕਰ ਦਿੱਤਾ, ਸਾਰਿਆਂ ਦੀ ਨਹੀਂ ਲੋੜ।
ਚਲੋ ਕੋਈ ਗੱਲ ਨਹੀਂ, ਤੂੰ ਵੀ ਆ, ਚੱਲ ਇੱਧਰ ਆ, ਤੂੰ ਵੀ ਸਗਨ ਸੁਗਨ ਦੇ।
ਤੂੰ ਕੰਮ ਵਾਲੀ ਨੂੰ ਲੱਭ ਕੇ ਲਿਆ, ਕਿੱਥੇ ਗਈ ਕੰਮ ਵਾਲੀ? ਆਪਣੇ ਪੈਸੇ ਚੱਕੇ, ਜਾ ਲੈ ਕੇ ਆ ਕੰਮ ਵਾਲੀ ਨੂੰ।
ਮੰਮੀ, ਬਾਅਦ ਚ ਲੈ ਆਉਣੀ ਕੰਮ ਵਾਲੀ ਨੂੰ।
ਉਹ ਤੇ ਕੰਮ ਵਾਲੀ ਨੂੰ ਬੁਲਾ ਕੇ ਲਿਆ ਪਹਿਲੋਂ, ਤੇਰਾ ਕੰਮ ਨਹੀਂ ਇੱਥੇ, ਤੂੰ
ਜਾ
ਮਾਸੀ।
ਜਾ, ਜਾ ਕੰਮ ਵਾਲੀ ਬੁਲਾ।
ਬੁਲਾ ਬੁਲਾ ਲਿਆ ਪਹਿਲਾਂ, ਜਾ ਬੁਲਾ ਕੇ ਲੈ ਕੇ ਆ।
ਇੱਕ ਫੋਟੋ ਕਰਾ ਲਈਏ ਨਾ ਮਾਸੀ ਜੀ, ਇੱਕ ਫੋਟੋ ਕਰਾ ਲਈ।
ਉਹਨੂੰ ਤਾਂ ਪੈਸੇ ਬਾਅਦ ਚ ਕਰਾ ਲੈਣਗੇ, ਤੁਸੀਂ ਕਰਾਓ, ਉਹ ਆਪੇ ਬਾਅਦ ਚ ਕਰਾ ਲਾਂਗੇ। ਬੱਚਾ ਕੰਮ ਵਾਲੀ ਸੱਦ ਕੇ ਲੈ, ਪੈਸੇ ਆਪਣੇ ਲਵੇ ਆਪੇ ਹੀ। ਲੈ ਕੇ ਆ।
ਚਲੋ ਭੈਣ ਜੀ, ਤੁਹਾਨੂੰ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਹੋਵੇ।
ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਸ਼ਮੀ ਆ ਜਾ, ਆ ਜਾ ਸ਼ਮੀ, ਆ ਜਾ, ਆ ਜਾ, ਆ ਜਾ, ਦੇ ਸਗਨ, ਆ ਜਾ, ਬਹਿ ਵਿੱਚ ਫੋਟੋ ਖਿਚਾ, ਆ ਜਾ, ਆ ਜਾ।
ਚੱਲ ਸ਼ੰਮੀ, ਦੇ ਤੂੰ।
ਸ਼ਮੀ, ਲਿਆ ਮੈਨੂੰ ਫੜਾ, ਮੈਨੂੰ ਫੜਾ ਦੇ ਸਗਨ ਪੁੱਤ।
ਮੰਮੀ ਜੀ, ਮੈਂ ਸਿਮਰਤ ਦੀ ਝੋਲੀ ਚ ਪਾਉਣਾ ਵਾ।
ਨਹੀਂ, ਮੈਂ ਆਪੇ ਦੇ ਦਿੰਦੀ, ਲਿਆ ਫੜਾ, ਮੈਂ ਦਵਾਂ ਸਗਨ ਤੇ ਫੜਾ। ਹੈ ਕਰਦੀ ਕੀ ਪਈ ਐ? ਚੱਲ ਉਹ ਕੰਮ ਵਾਲੀ ਨੂੰ ਦੇਣਾ, ਫੜਾ ਸਲਵਾਰ ਨਾ, ਮੈਂ ਉਹਨੂੰ ਦੇ ਦਾਂ।
ਮੰਮੀ, ਸਲਵਾਰ ਨਾ।
ਫੜਾ, ਫੜਾ ਦੇ ਪੁੱਤ। ਚੱਲ ਬਿਮਲ, ਕਿਹੜੇ ਨੁੱਕਰੇ ਵੜੀ ਆ?
ਵਿਮਲ,
ਆ ਜਾ, ਸਗਨ
ਆ
ਆ ਗਈ
ਕਰ
ਆ ਜਾ, ਆ ਜਾ।
ਮੰਮੀ, ਆ ਗਈ, ਆ ਗਈ।
ਤੇ ਪਾਸੇ ਹੋ। ਆ ਗਈ, ਆ ਗਈ, ਕਦੋਂ ਦੀ ਆਉਣ ਡਈ, ਆ ਗਈ, ਆ ਗਈ ਆ। ਚੱਲ ਬਹਿ ਜਾ ਪਾਸੇ ਹੋ ਕੇ। ਜਾ ਕਿਚਨ ਚ ਪਾਣੀ ਲੈ ਕੇ ਆ। ਮਲ ਪੁੱਤ, ਆ ਜਾ ਫਟਾਫਟ।
ਆ ਗਈ ਮੰਮੀ।
ਆ ਗਿਆ, ਆ ਗਿਆ।
ਬਹੁਤ ਬਹੁਤ ਵਧਾਈ ਹੋਵੇ ਦੋਵਾਂ ਨੂੰ।
ਚਲੋ ਭੈਣ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਤੁਹਾਨੂੰ ਵੀ ਬਹੁਤ ਬਹੁਤ ਵਧਾਈ।
ਹੁਣ ਤੇ ਛੱਡਦੇ ਆ।
ਮੈਂ ਦੋਵਾਂ ਨੇ ਪਿਆਰ ਦੇ।
ਤੂੰ ਫੇਰ ਆ ਗਈ।
ਸਾਹਿਲ, ਮੈਂ ਵੀ ਉੱਧਰ ਬਹਿਣਾ ਵਾ ਤੁਹਾਡੇ ਨਾਲ, ਮੈਂ ਵੀ ਇੱਕ ਫੋਟੋ ਖਿਚਾਉਣੀ ਆ ਸਿਮਰਤ।
ਉਹ ਬਾਅਦ ਚ ਖਿਚਾਵਾਂਗੇ, ਅਜੇ ਕੁਛ ਨਹੀਂ ਕਰਨਾ, ਉਹਨਾਂ ਦੋਵਾਂ ਨੂੰ ਬੈਠਾ ਰਹਿਣ ਦੇ, ਤੂੰ ਆਪਣਾ ਕੰਮ ਕਰ।
ਮੰਮੀ, ਆਹ ਕੀ ਗੱਲ ਹੋਈ? ਮੈਨੂੰ ਫੋਟੋ ਤੇ ਹੁਣ ਖਿਚਾਉਣ ਦਿਓ ਤੁਸੀਂ ਅੱਗੇ।
ਖਿਚਾਵਾਂਗੇ ਫੋਟੋਆਂ, ਕੋ ਫੋਟੋਆਂ ਹੀ ਖਿੱਚੀਆਂ ਜਾਣੀਆਂ ਵਾ, ਹੋਰ ਕੀ ਹੋਣਾ ਇੱਥੇ? ਫੋਟੋਆਂ ਹੀ ਖਿੱਚਣੀਆਂ ਵਾ। ਜਦੋਂ ਤੇਰਾ ਟਾਈਮ ਆਏਗਾ ਨਾ, ਤੈਨੂੰ ਵੀ ਬਾਲ ਕੇ ਫੋਟੋਆਂ ਖਿੱਚਾਂਗੇ। ਚੱਲ।
ਸ਼ੰਮੀ, ਸ਼ਦੈਨ ਹੋ ਗਈ ਆ? ਚੁੱਪ ਕਰ। ਕੀ ਹੋ ਗਿਆ? ਕੀ ਹੋ ਗਿਆ? ਹੈ? ਹੌਸਲਾ ਕਰ। ਹੈ? ਕੋਈ ਨਹੀਂ, ਪਰਮਾਤਮਾ ਤੈਨੂੰ ਵੀ ਦੇਗਾ। ਤੂੰ ਮਾਸੀ ਜੀ ਦੀ ਗੱਲ ਦੇ ਦਿਲ ਤੇ ਲਾਈ ਆ। ਸ਼ਦੈਨੇ, ਤੂੰ ਵੱਡੀ ਨੂੰਹ ਐ ਇਸ ਘਰ ਦੀ, ਤਾਂ ਕਰਕੇ ਉਹਨੇ ਤੁਹਾਨੂੰ ਭੇਜਿਆ ਈ।
ਨਹੀਂ ਨਹੀਂ ਸੀਮਾ ਭਾਬੀ, ਮੈਂ ਸਾਰਾ ਕੁਝ ਜਾਣਦੀ ਆ। ਅੱਜ ਮਹੀਨਾ ਹੋ ਗਿਆ ਮੈਨੂੰ ਤਿਆਰੀਆਂ ਕਰਦੀ ਨੂੰ। ਰਣਜੀਤ ਵੀ ਚਲ ਗਏ ਆ। ਮੈਂ ਆਪਣਾ ਆਪ ਵੀ ਨਹੀਂ ਵੇਖਿਆ, ਮੈਂ ਖੁਸ਼ੀ 'ਚ ਭੱਜੀ ਫਿਰਨ ਡਈ ਇੰਨੇ ਮਹੀਨੇ ਹੋ ਗਏ। ਆਹ ਕਰ ਲਾ, ਉਹ ਕਰ ਲਾ, ਨਾ ਮੈਨੂੰ ਝੋਲੀ 'ਚ ਸ਼ਗਨ ਪਾਉਣ ਦਿੱਤਾ, ਨਾ ਮੈਨੂੰ ਉਹਨਾਂ ਦੇ ਲਾਗੇ ਜਾਣ ਦਿੱਤਾ। ਇੱਥੋਂ ਤੱਕ ਕਿ ਜੇ ਮੈਂ ਕਿਹਾ ਮੈਂ ਫੋਟੋ ਖਿਚਾਉਣੀ ਆ, ਮੰਮੀ ਜੀ ਨੇ ਉਹ ਵੀ ਮੈਨੂੰ ਸਾਫ਼ ਮਨਾ ਕਰਤਾ। ਮੈਨੂੰ ਭਲਾ ਸਮਝ ਨਹੀਂ ਆਉਂਦੀ ਵੀ ਇਹ ਕੀ ਕਰਨ ਡਏ ਨੇ। ਮੈਨੂੰ ਪਤਾ ਹੈ ਮੇਰਾ ਪਰਛਾਵਾਂ ਨਹੀਂ ਪੈਣ ਦੇਣ ਡੇ ਕਿ ਇਹਨੂੰ ਵਿੱਚ ਨਹੀਂ ਬਿਠਾਉਣਾ ਹੈਗਾ।
ਨਹੀਂ ਸ਼ੰਮੀ, ਨਹੀਂ ਸ਼ੰਮੀ, ਇਹ ਨਹੀਂ ਆ, ਬਸ ਉਹ ਤੈਨੂੰ ਵੱਡੇ ਨੂੰਹ ਆ ਨਾ ਤੂੰ, ਤੂੰ ਹੀ ਤੇ ਸਾਰਾ ਕੰਮ ਕਾਰ ਦੇਖਣਾ ਵਾ, ਇਸ ਕਰਕੇ ਤੇ ਤੂੰ ਇੰਨੀ ਦਿਲ ਤੇ ਕੱਲ ਹੀ ਲਾਉਣੀ। ਕੋਈ ਨਹੀਂ, ਪਰਮਾਤਮਾ ਤੈਨੂੰ ਵੀ ਦੇਗਾ। ਇਹ ਟਾਈਮ ਇੱਕ ਦਿਨ ਤੇਰੇ ਤੇ ਵੀ ਆਣਾ ਵਾ ਸ਼ੰਮੀ, ਇੱਕ ਤੇਰੇ ਤੇ ਵੀ ਆਣਾ ਵਾ।
ਨਾ ਭਾਬੀ, ਕੰਮ ਤੇ ਸਾਰਾ ਹੀ ਹੋ ਗਿਆ ਸੀ। ਮੈਂ ਤਾਂ ਸਵੇਰ ਦੀ 4 ਵਜੇ ਦੀ ਉੱਠ ਕੇ ਭੱਜੀ ਫਿਰਨ ਡਈ ਆ। ਕੋਈ ਐਸਾ ਕੰਮ ਨਹੀਂ ਜਿਹੜਾ ਮੈਂ ਨਹੀਂ ਕੀਤਾ, ਪਰ ਮੈਨੂੰ ਨਹੀਂ ਪਤਾ ਵੀ ਸਾਰਾ ਕੁਝ ਕਰ ਕਰਾ ਕੇ ਤੇ ਆਹ ਕੁਝ ਕਰਨਾ ਇਹਨਾਂ ਨੇ ਮੇਰੇ ਨਾਲ ਮੁੜ ਕੇ। ਮੈਨੂੰ ਕਲੈਣੀ ਸਮਝਦੇ ਆ, ਮੈਨੂੰ ਬਾਂਝ ਸਮਝਦੇ ਆ ਇਹ।
ਨਹੀਂ ਸ਼ੰਮੀ, ਨਹੀਂ ਨਹੀਂ ਸ਼ੰਮੀ,
ਬਾਂਝ ਆ ਨਾ, ਤਾਂ ਕਰਕੇ ਨਹੀਂ ਬਹਿਣ ਦਿੰਦੇ ਲਾਗੇ। ਭਾਬੀ, ਭਾਬੀ, ਇਹ ਤੇ ਹੁਣੇ ਇਦਾਂ ਕਰਨ ਲੱਗ ਪਏ ਆ। ਜਦ ਸਿਮਰਤ ਘਰੇ ਬੱਚਾ ਆਇਆ, ਇਹ ਤੇ ਮੈਨੂੰ ਚੁੱਕਣ ਵੀ ਨਹੀਂ ਦੇਣਗੇ, ਉਹਦੇ ਲਾਗੇ ਵੀ ਨਹੀਂ ਜਾਣ ਦੇਣਗੇ ਮੈਨੂੰ।
ਨਹੀਂ ਸ਼ੰਮੀ, ਕਿਉਂ ਨਹੀਂ ਚੁੱਕਣ ਦੇਣਗੇ? ਤੂੰ ਵੱਡੀ ਮੰਮੀ ਖਿਲਾਉਣਾ ਵਾ, ਤੈਨੂੰ ਵੇਖੀ ਬੱਚੇ ਨੇ ਵੱਡੀ ਮੰਮਾ ਵੱਡੀ ਮੰਮਾ ਕਰਨਾ ਵਾ।
ਭਾਬੀ, ਜਦ ਇਹਨਾਂ ਨੇ ਮੈਨੂੰ ਲਾਗੇ ਨਾ ਉਹਦੇ ਜਾਣ ਦਿੱਤਾ, ਉਹਨੇ ਮੈਨੂੰ ਕਿੱਥੋਂ ਵੱਡੀ ਮੰਮਾ ਕਹਿਣਾ ਵਾ? ਉਹਨੂੰ ਤੇ ਮੇਰਾ ਪਤਾ ਵੀ ਨਹੀਂ ਹੋਣਾ। ਉਹਨੇ ਨਹੀਂ ਮੇਰੇ ਕੋਲ ਆਉਣਾ ਬੱਚੇ ਨੇ।
ਹੌਸਲਾ ਰੱਖ ਸ਼ੰਮੀ, ਹੌਸਲਾ ਰੱਖ, ਇਸ ਤਰ੍ਹਾਂ ਨਾ ਕਰ।
ਭਾਬੀ, ਮੇਰੀ ਕਿਸਮਤ 'ਚ ਕਦੋਂ ਸੁੱਖ ਹੋਣਗੇ? ਕਦੋਂ ਹੋਣਗੇ ਸੁੱਖ ਮੇਰੀ ਕਿਸਮਤ 'ਚ? ਰੱਬ ਮੈਨੂੰ ਕਦੋਂ ਖੁਸ਼ੀਆਂ ਦਊਗਾ ਇਹੋ ਜਿਹੀਆਂ ਕਿ ਮੈਂ ਸਾਰਿਆਂ ਨਾਲ ਰਲ ਮਿਲ ਕੇ ਬਹਿਣ ਵਾਲੀ ਹੋ ਜਾ? ਮੇਰੇ ਨਾਲ ਕਿਉਂ ਇਦਾਂ ਕੀਤਾ ਜਾਣ ਡਿਆ ਵਾ?
ਸ਼ੰਮੀ ਵੇਖੀ, ਪਰਮਾਤਮਾ ਨੇ ਤੈਨੂੰ ਇੰਨਾ ਸੁੱਖ ਦੇਣਾ ਨਾ, ਬਹੁਤ ਸੁੱਖ ਦੇਣਾ ਵਾ। ਜਿੰਨੀ ਤੂੰ ਹੁਣ ਦੁਖੀ ਹੈ ਨਾ, ਉਨੀ ਤੂੰ ਖੁਸ਼ ਹੋਣਾ ਵਾ।
ਮੈਂ ਰਣਜੀਤ ਨੂੰ ਕਿਹਾ ਵੀ ਮੇਰੇ ਲਾਗੇ ਰਹੋ, ਨਾ ਜਾਓ, ਅੱਜ ਦਾ ਦਿਨ ਕੰਮ ਤੇ ਹੁੰਦੇ ਰਹਿਣਗੇ। ਉਹਨਾਂ ਨੇ ਵੀ ਨਹੀਂ ਮੇਰੀ ਸੁਣੀ, ਉਹਨਾਂ ਨੂੰ ਵੀ ਕੰਮ ਹੀ ਜ਼ਰੂਰੀ ਆ ਬਸ। ਖਲੋਤੇ ਹੁੰਦੇ ਤੇ ਮੰਮੀ ਜੀ ਨੂੰ ਕੋਈ ਡਰ ਹੁੰਦਾ, ਮੇਰੇ ਨਾਲ ਇਦਾਂ ਨਾ ਕਰਦੇ ਅੱਜ। ਸਿਮਰਤ ਨੇ ਵੀ ਇੱਕ ਵਾਰੀ ਨਹੀਂ ਕਿਹਾ ਕਿ ਮੰਮੀ ਉਹਨੂੰ ਮੇਰੇ ਲਾਗੇ ਬਹਿ ਲੈਣ ਦਿਓ, ਮੇਰੀ ਭੈਣ ਆ।
ਸ਼ੰਮੀ, ਨਾ ਕਰ ਇਸ ਤਰ੍ਹਾਂ।
ਭੈਣ ਜੀ, ਜੋ ਤੁਸੀਂ ਮੈਨੂੰ ਕਿਹਾ ਉਹ ਚੰਗਾ ਕੀਤਾ ਤੁਸੀਂ। ਮੇਰੀ ਕੱਲੀ ਕੱਲੀ ਨੂੰਹ, ਵੱਡੀ ਨੂੰਹ ਸੀ ਮੇਰੀ, ਉਹਦੇ ਸਗਨ ਵਿਹਾਰ ਕਰਨੇ ਬਣਦੇ ਸੀ। ਮੈਨੂੰ ਚੰਗਾ ਨਹੀਂ ਲੱਗਾ।
ਨਹੀਂ ਤੁਸੀਂ, ਪਰ ਨਹੀਂ, ਤੁਸੀਂ ਜੋ ਕੀਤਾ ਚੰਗਾ ਕੀਤਾ ਜੀ।
ਕਿਸ ਤਰ੍ਹਾਂ ਮੈਂ ਚੰਗਾ ਕੀਤਾ?
ਆਇਆ ਕਿਉਂ ਚੰਗਾ ਕਿਉਂ ਨਹੀਂ ਕੀਤਾ? ਜੋ ਕੀਤਾ ਚੰਗਾ ਕੀਤਾ। ਨਾ ਉਹਦੀ ਭੂਆ ਦੇ ਘਰ ਬੱਚਾ ਤੇ ਨਾ ਸ਼ਮੀ ਦੇ ਘਰ ਬੱਚਾ। ਜੋ ਕੁਛ ਕੀਤਾ ਤੂੰ ਚੰਗਾ ਕੀਤਾ ਵਾ।
ਮੈਨੂੰ ਨਾ ਚੰਗਾ ਨਹੀਂ ਲੱਗਣ ਡਿਆ। ਕੁੜੀ ਅੰਦਰ ਵੜ ਕੇ ਰੋਣ ਡਈ ਆ ਤਾਂ ਤੁਸੀਂ ਮੇਰੇ ਕੋਲ ਗਲਤ ਕਰਵਾਇਆ ਜੋ ਕਰਵਾਇਆ। ਇਸ ਤਰ੍ਹਾਂ ਮੇਰੀ ਬਦਨਾਮੀ ਹੁੰਦੀ ਆ।
ਕਾਹਦੀ ਬਦਨਾਮੀ ਹੁੰਦੀ ਹੈ? ਕੋਈ ਬਦਨਾਮੀ ਨਹੀਂ ਹੁੰਦੀ।
ਤੁਹਾਨੂੰ ਪਤਾ ਨਹੀਂ ਬਦਨਾਮੀ ਹੁੰਦੀ?
ਹਾਂ, ਸਾਡੀ ਨਹੀਂ ਬਦਨਾਮੀ ਹੁੰਦੀ।
ਹੁੰਦੀ ਆ।
ਆ ਸਾਰੇ ਰਿਸ਼ਤੇਦਾਰ ਕਹਿਣ ਦੇ ਸ਼ਮੀ ਦੇ ਘਰ ਨਹੀਂ ਬੱਚਾ ਹੋਇਆ, ਸ਼ਮੀ ਦੇ ਘਰ ਨਹੀਂ ਬੱਚਾ ਹੋਇਆ। ਹੁਣ ਮੇਰੀ ਗੱਲ ਸੁਣ।
ਸੁਣਾਓ।
ਆਹੋ, ਹੁਣ ਤੂੰ ਇੰਜ ਕਰ, ਇਹਦਾ ਹੋ ਜਾਂਦਾ ਤੇ ਮੈਂ ਤੈਨੂੰ ਦੱਸਦੀ ਆ ਕੁੜੀ, ਤੇ ਤੂੰ ਵਿਆਹ ਕਰ ਦੇ।
ਮੇਰੀ ਸੁਣ ਗੱਲ, ਅਜੇ ਨਾ ਤੂੰ ਚੁੱਪ ਕਰਕੇ ਬਹਿ ਜਾ।
ਹਾਂ,
ਮੈਨੂੰ ਬੱਚਾ ਹੋ ਲੈਣ ਦੇ, ਉਹਦੇ ਸਗਨ ਵਿਹਾਰ ਕਰ ਲੈਣ ਦੇ, ਉਹਦੇ ਬਾਅਦ ਸੋਚਣਾ ਮੈਂ।
ਦੇਖ ਲੈ ਫੇਰ ਤੇਰੀ ਮਰਜ਼ੀ।
ਥੋਰ ਤੇਰੀ ਥੋੜੀ ਚੱਲਣੀ ਮਰਜ਼ੀ, ਮੇਰੀ ਚੱਲਣੀ ਆ।
ਹਾਂ,
ਤੂੰ ਤਾਂ ਐਵੇਂ ਹੀ ਆ ਜਾਣੀ ਲੂਤੀਆਂ ਲਾਉਣ।
ਜੋ ਕਰਨਾ ਸੀ ਮੈਂ ਤੇ ਕਰ ਦਿੱਤਾ। ਮੈਂ ਕਿਹਾ ਮੈਂ ਤੇ ਤੇਰੇ ਰਿਸ਼ਤੇਦਾਰਾਂ ਦੇ ਵਿੱਚ ਬਦਨਾਮੀ ਕਰਨੀ ਸੀ, ਹੈ ਕਿ ਸ਼ਮੀ ਨੂੰ ਇਹ ਚੰਗਾ ਨਹੀਂ ਸਮਝਦੇ। Hello, hello. ਹਾਂ, ਤਾਂ ਤੇਰਾ ਕੀ ਹਾਲ ਹੈ? ਮੈਂ ਇੱਧਰ ਆਪਣੇ ਕੁੜਮਾਂ ਦੇ ਘਰ। ਹਾਂ, ਮੈਂ ਕੁੜਮਾਂ ਦੇ ਘਰ ਆਈ ਹੋਈ ਹਾਂ। ਆਹੋ, ਫੰਕਸ਼ਨ ਹੈਗਾ ਸੀ ਕਿ ਗੋਦ ਭਰਾਈ ਦਾ ਫੰਕਸ਼ਨ ਹੈਗਾ ਸੀ।
ਹਾਏ ਹਾਏ, ਮੁੰਡੇ ਦੀ ਆਪਣੀ ਫੈਕਟਰੀ ਹੈ, ਕਾਰਾਂ ਦਾ ਕੰਮ ਹੈ, ਬੜਾ ਵਧੀਆ ਕੰਮ ਕੁੰਮ ਤੇ ਬਹੁਤ ਹੀ ਵਧੀਆ ਹੈਗਾ ਮੁੰਡੇ ਦਾ। ਹਾਂ, ਹਾਏ ਹਾਏ, ਗੱਡੀਆਂ ਗੁੱਡੀਆਂ ਫਾਈਨੈਂਸ ਕਰਦਾ ਈ, ਬੜਾ ਹੀ ਕੰਮ ਹੈਗਾ ਮੁੰਡੇ ਦਾ। ਹਾਂ, ਵਿਆਹਿਆ ਹੋਇਆ ਸੀ, ਪਰ ਪਤਾ ਕੀ, ਵਿਆਹ ਦਾ ਬੱਚਾ ਨਹੀਂ ਉਹਦੇ ਘਰ ਹੋਇਆ। ਹੋ ਹੀ ਗਏ ਆ, 2-4 ਸਾਲ ਹੋ ਹੀ ਗਏ ਵਿਆਹੇ ਨੂੰ। ਤੇ ਉਹ ਬੱਚਾ ਨਹੀਂ ਹੋਇਆ, ਹਾਂ, ਇੰਨੇ ਸਾਲ ਦਾ ਬੱਚਾ ਨਹੀਂ ਹੋਇਆ। ਹਾਂ, ਦੂਜਾ ਵਿਆਹ ਕਰਨਾ ਵੇ ਇਸ ਕਰਕੇ। ਹਾਂ। ਆ ਬਸ ਹੁਣ ਮੈਨੂੰ ਇੱਧਰੋਂ ਉਹ ਵਿਹਲੀ ਹੋ ਲੈਣ ਦੇ ਨਾ, ਤੇ ਫਿਰ ਮੈਂ ਘਰ ਹੀ ਆਉਂਦੀ ਹਾਂ ਤੇ ਘਰ ਆ ਕੇ ਬਹਿ ਕੇ ਅਰਮਾਨ ਨਾਲ ਗੱਲ ਕਰਦੇ ਹਾਂ। ਹਾਂ। ਆਹੋ, ਕੋਈ ਗੱਲ ਨਹੀਂ ਗੀ, ਮੈਂ ਘਰ ਆਉਂਦੀ ਹਾਂ ਨਾ, ਤੇ ਫਿਰ ਮੈਂ ਆ ਕੇ ਤੇ ਤੇਰੇ ਨਾਲ ਗੱਲ ਕਰਦੀ ਹਾਂ। ਆਹ, ਤੇ ਕੋਈ ਨਹੀਂ, ਆਪਾਂ ਕੋਈ ਨਹੀਂ ਮਨਾ ਲਾਂਗੇ, ਕੋਈ ਗੱਲ ਨਹੀਂ ਹੈਗੀ। ਹਾਂ। ਆਹੋ, ਕੋਈ ਗੱਲ ਨਹੀਂ, ਨਾ ਮੰਨੇਗਾ ਅਸੀਂ ਮਨਾ ਲਾਂਗੇ, ਕੋਈ ਗੱਲ ਨਹੀਂ। ਹਾਂ, ਤੂੰ ਕਿਸੇ ਗੱਲ ਦਾ ਫਿਕਰ ਹੀ ਨਾ ਕਰ। ਹਾਂ, ਉਹ ਕੋਈ ਗੱਲ ਨਹੀਂ ਹੈਗੀ। ਹਾਂ, ਹਾਂ, ਹਾਂ। ਆਹੋ, ਕੋਈ ਨਹੀਂ, ਮੈਂ ਬਸ ਹੁਣੇ ਥੋੜ੍ਹੀ ਦੇਰ ਤੱਕ ਆਪਾਂ ਘਰ ਚੱਲ ਜਾਣਾ ਮੈਂ। ਤੇ ਆਪਾਂ ਬਸ ਹੁਣੇ ਜਾਈ, ਫਿਰ ਮੈਂ ਜਾ ਕੇ ਘਰ ਜਾ ਕੇ ਨਾ 5 ਮਿੰਟ, 10 ਮਿੰਟ ਬੈਠ ਕੇ ਤੇ ਫਿਰ ਅਰਮਾਨ ਨਾਲ ਤੇਰੇ ਨਾਲ ਬੈਠ ਕੇ ਤੇਰੇ ਨਾਲ ਗੱਲ ਕਰਦੀ ਹਾਂ। ਕਰਦੀ ਹਾਂ ਮੈਂ ਹੁਣ ਠਹਿਰ ਕੇ ਨਾ, ਤੈਨੂੰ ਹੁਣੇ ਫੋਨ ਕਰਦੀ ਹਾਂ। ਹਾਂ, 10 ਮਿੰਟ ਤੱਕ ਕਰਦੀ ਹਾਂ। ਵਿਮਲ, ਤੂੰ?
ਮੰਮੀ, ਕਿਹਨਾਂ ਗੱਲਾਂ ਕਰਨ ਡਏ ਹੋ ਤੁਸੀਂ?
ਉਹ ਮੈਂ ਕਿਸੇ ਨਾਲ ਨਹੀਂ ਕਰਦੀ ਪਈ, ਮੈਂ ਉਹ ਮੇਰੇ ਉੱਧਰ ਕੋਈ ਗੁਆਂਢਣ ਹੈਗੀ ਆ, ਉਹਦੇ ਨਾਲ ਮੈਂ ਗੱਲਾਂ ਕਰਦੀ ਪਈ ਆ।
ਮੰਮੀ, ਮੈਨੂੰ ਪਾਗਲ ਨਾ ਬਣਾਓ ਤੁਸੀਂ, ਮੈਂ ਸਭ ਕੁਝ ਸੁਣਿਆ ਵਾ।
ਹਾਏ ਹਾਏ, ਮੈਂ ਤਾਂ ਕੁਛ ਵੀ ਨਹੀਂ ਗੱਲ ਕੀਤੀ।
ਮੰਮੀ, ਗੱਡੀਆਂ ਕਿਹਦੀਆਂ ਵਾ? ਕਾਰਾਂ ਦਾ ਕੰਮ ਕਿਹਦਾ ਵਾ? ਮੇਰੇ ਭਰਾ ਦਾ ਨਾ।
ਹਾਏ, ਤੇ ਜ਼ਰੂਰੀ ਤੇਰੇ ਭਰਾ ਦਾ ਹੀ ਹੋ ਸਕਦਾ, ਹੋਰ ਵੀ ਤੇ ਕਿਸੇ ਦਾ ਹੋ ਹੀ ਸਕਦਾ।
ਮੰਮੀ ਜੀ, ਤੁਸੀਂ ਨਾ ਜੋ ਕੁਝ ਕਰਨ ਡਏ ਹੋ, ਉਹ ਨਾ ਕਰੋ ਤੇ ਚੰਗੇ ਰਹੋਗੇ। ਕਿਉਂ ਮੇਰੇ ਭਰਾ ਦਾ ਘਰ ਖਰਾਬ ਕਰਨ ਡਏ ਹੋ ਤੁਸੀਂ?
ਤੇਰੇ ਭਰਾ ਦਾ ਕਦੋਂ ਮੈਂ ਘਰ ਖਰਾਬ ਕਰਨ ਡਈ ਆ?
ਮੰਮੀ, ਮੈਂ ਨਾ ਸਾਰਾ ਕੁਝ ਸੁਣਿਆ ਵਾ।
ਹਾਂ।
ਜੋ ਕੁਝ ਵੀ ਤੁਸੀਂ ਇਹ ਗੱਲਾਂ ਕਰਦੇ ਪਏ ਸੀ।
ਹਾਏ ਹਾਏ, ਤੇ ਜ਼ਰੂਰੀ ਮੈਂ ਤੇਰੇ ਭਰਾ ਬਾਰੇ ਗੱਲਾਂ ਕਰਨੀਆਂ?
ਮੰਮੀ, ਤੁਸੀਂ ਕਿਹਾ ਵਿਆਹਿਆ ਵਾ, ਉਹਦੇ ਘਰ ਬੱਚਾ ਨਹੀਂ ਹੋਣ ਡਿਆ, ਨਾਲੇ ਮੈਂ ਗੋਦ ਭਰਾਈ ਦੀ ਰਸਮ ਵਿੱਚ ਆਈ ਆ। ਨਹੀਂ ਗੱਲਾਂ ਕੀਤੀਆਂ ਤੁਸੀਂ ਆ?
ਹਾਏ ਹਾਏ ਧੀਏ, ਤੇ ਫੇਰ ਕੀ ਜੇ ਮੈਂ ਇੱਥੇ ਮਾੜੀ ਚੰਗੀ ਗੱਲ ਕੀਤੀ ਹੈ, ਹੈਂ, ਤੇ ਮੈਂ ਇਹ ਥੋੜੀ ਕੋਈ ਤੇਰੇ ਭਰਾ ਬਾਰੇ ਮੈਂ ਗੱਲਾਂ ਕਰਨੀਆਂ ਨੇ।
ਮੰਮੀ, ਆ ਗੱਲਾਂ ਮੈਂ ਤੁਹਾਨੂੰ ਪਹਿਲੇ ਵੀ ਸਮਝਾਈਆਂ ਸੀ ਕਿ ਤੁਸੀਂ ਮੇਰੇ ਘਰ 'ਚ ਇੰਟਰਫੇਅਰ ਨਾ ਕਰੋ ਤੇ ਚੰਗੇ ਰਹੋਗੇ। ਉਹਦਾ ਘਰ ਵਸਿਆ ਵਾ ਨਾ, ਉਹਨੂੰ ਵਸਣ ਦਿਓ।
ਧੀਏ, ਮੈਂ ਕੋਈ ਗੱਲ ਗੁੱਲ ਨਹੀਂ ਕੀਤੀ।
ਮੰਮੀ,
ਮੇਰੇ ਨਾਲ ਐਵੇਂ ਨਾ ਲਾਰ ਲਾਈ ਜਾ। ਆਹੋ।
ਇੱਕ ਜਨਾਨੀ ਦਾ ਘਰ ਕਿਉਂ, ਉਹਦਾ ਦੁੱਖ ਤੁਹਾਨੂੰ ਦਿਖਦਾ ਨਹੀਂ ਆ? ਉਹ ਅੱਗੇ ਇੰਨੀ ਦੁਖੀ ਆ, ਆਹ ਗੱਲਾਂ ਸੁਣੂਗੀ ਉਹਦੇ ਤੇ ਕੀ ਬੀਤੂਗੀ?
ਤੇ ਮੈਂ ਕੋਈ ਨਹੀਂ ਗੱਲ ਗੁੱਲ ਕੀਤੀ। ਧੀਏ, ਸਵੇਰੇ ਸਵੇਰੇ ਮੇਰੇ ਨਾਲ ਜੋ ਲੜਨ ਜੋ ਆ ਗਈ ਹੈ, ਤੈਨੂੰ ਨਹੀਂ ਪਤਾ ਕੋਈ ਚਾਹ ਪਾਣੀ ਦਾ ਵੇਲਾ ਹੈਗਾ ਵੈ, ਹੈਂ? ਤੂੰ ਵੇਖ, ਸਵੇਰੇ ਸਵੇਰੇ ਸੁੱਤੀ ਉੱਠਦੇ ਸਾਰ ਹੀ ਮੇਰੇ ਨਾਲ ਆ ਗਈ ਜੋ ਲੜਨ ਵਾਸਤੇ।
ਤੇ ਮੰਮੀ, ਤੁਸੀਂ ਵੀ ਕੋਈ ਪਾਠ ਨਹੀਂ, ਕੋਈ ਪੂਜਾ ਨਹੀਂ, ਤੁਸੀਂ ਉੱਠ ਕੇ ਲੋਕਾਂ ਦੇ ਘਰ ਬਰਬਾਦ ਕਰਨ ਲੱਗ ਪਏ ਹੋ ਬੈਠੇ। ਤੁਹਾਨੂੰ ਨਹੀਂ ਪਤਾ ਚਾਹ ਪਾਣੀ ਕੋਈ ਪੀਣਾ ਵਾ? ਮੈਨੂੰ ਵੀ ਦੱਸਣ ਡੈ ਪਏ ਜੇ ਚਾਹ ਪਾਣੀ ਪੀਣਾ ਵਾ, ਉੱਠ ਕੇ ਪਹਿਲੇ ਚਾਹ ਪਾਣੀ ਪੀ ਲੈਂਦੇ, ਫੇਰ ਗੱਲਾਂ ਕਰ ਲੈਂਦੇ।
ਹਾਏ ਤੇ ਧੀਏ, ਫੋਨ ਆਇਆ ਤੇ ਫੋਨ ਵੀ ਨਾ ਸੁਣਾ।
ਮੈਂ ਮੰਮੀ ਇੱਥੇ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਘਰ ਚੱਲੋ, ਮੈਂ ਘਰ ਗੱਲ ਕਰਦੀ ਆ ਤੁਹਾਡੇ ਨਾਲ।
ਅੱਜ ਚੱਲ ਫੇਰ, ਚੱਲ ਚੱਲ ਚੱਲੀਏ ਫਿਰ, ਘਰ ਜਾਂਦੇ ਆ। ਮੋਟੀ ਗੱਲ ਕੀ ਹੈ? ਜਾਣਾ ਹੀ ਜਾ, ਨਹੀਂ ਜਾਣਾ ਤੇ ਮੈਂ ਚੱਲੀ ਹੋ। ਆਹ, ਮੈਂ ਚੱਲੀ ਹੋ ਫਿਰ, ਨਹੀਂ ਤੇ।
ਹਟਦੇ ਹੀ ਨਹੀਂ ਆਪਣੀਆਂ ਹਰਕਤਾਂ ਤੋਂ।
ਤੂੰ ਇੱਥੇ ਮੇਰੇ ਨਾਲ ਨਾ ਬੁੜ ਬੁੜ ਨਾ ਕਰ ਤੇ ਚੱਲ ਆ ਚੱਲੀਏ ਘਰ। ਤੇ ਨਾਲੇ ਆਪਣੀ ਮਾਂ ਨੂੰ ਕਹਿ ਦੇ ਕਿ ਜੋ ਸਾਹਿਲ ਦੇ ਸਹੁਰੇ ਕਿੰਨਾ ਕੁਛ ਆਇਆ ਵਾ ਤੇ ਜੋ ਉਹਨਾਂ ਨੇ ਦੇਣਾ ਲੈਣਾ ਨਾ ਤੇ ਉਹਨਾਂ ਨੂੰ ਕਹੋ ਦੇ ਦੇਣ।
ਮੰਮੀ, ਲੈਣਾ ਦੇਣਾ ਕੀ ਆ?
ਹਾਏ ਹਾਏ ਧੀਏ, ਇੰਨਾ ਕੁਛ ਆਇਆ ਵੈ, ਦੱਸ ਤੇਰੇ ਵੀ ਕੱਪੜੇ ਆਏ ਹੋਣਗੇ, ਮੇਰੇ ਵੀ ਕੱਪੜੇ ਆਏ ਹੋਣਗੇ, ਹੈ? ਸ਼ਗਨ ਤੂੰ 500 ਰੁਪਇਆ ਤੂੰ ਪਾਇਆ ਵੈ।
ਮੰਮੀ, 500 ਰੁਪਈਆ ਪਾਇਆ, 5000 ਨਹੀਂ ਪਾਇਆ।
ਹਾਂ।
ਨਾਲੇ ਤੁਸੀਂ ਘਰ ਤੇ ਕਹਿੰਦੇ ਸੀ ਕਿ ਉੱਥੇ ਗੋਦ ਭਰਾਈ ਆ, ਇੰਨਾ ਲੈਣ ਦੇਣ ਕੱਲ ਹੀ ਕਰਨਾ, ਤੇ ਹੁਣ ਤੁਸੀਂ ਕੱਲ ਹੀ ਡਏ ਜੇ।
ਹਾਏ ਹਾਏ, ਤੇ ਧੀਏ ਸਾਡਾ ਤੇ ਬਣਦਾ ਵੇ, ਹੱਕ ਬਣਦਾ ਵੇ, ਧੀਆਂ ਨੂੰ ਤੇ ਦੇ ਕੇ ਤੋਰਦੇ ਨੇ।
ਹੱਕ ਮੰਮੀ ਜਿਹੜੇ ਬਣਦੇ ਆ ਨਾ, ਸਾਰਿਆਂ ਦੇ ਬਣਦੇ ਹੁੰਦੇ ਆ। ਉਦੋਂ ਤੁਸੀਂ ਕਹਿੰਦੇ ਕੋਈ ਹੱਕ ਨਹੀਂ ਬਣਦਾ, ਜਦੋਂ ਲੈਣਾ ਹੁੰਦਾ ਉਦੋਂ ਕਹਿੰਦੇ ਹੱਕ ਬਣਦੇ ਆ।
ਹਾਏ ਧੀਏ, ਜਿਹੜਾ ਰੀਤੀ ਰਿਵਾਜ ਹੈ ਉਹ ਤੇ ਉਹਨਾਂ ਨੇ ਕਰਨਾ ਹੀ ਕਰਨਾ। ਧੀਆਂ ਕਦੋਂ ਖਾਲੀ ਨਹੀਂ ਮੋੜੀ ਦੀਆਂ।
ਤੇ ਮੰਮੀ ਕਹਿਣ ਦੀ ਲੋੜ ਨਹੀਂ ਆ, ਜੋ ਵੀ ਹੋਊਗਾ ਨਾ ਸ਼ਗਨ ਵਿਹਾਰ ਉਹ ਕਰਕੇ ਹੀ ਤੋਰਨਗੇ। ਮੈਂ ਚੰਗੀ ਲੱਗਦੀ ਉਹਨਾਂ ਨੂੰ ਕਹਿੰਦੀ ਕਿ ਮੰਮੀ ਸਾਨੂੰ ਦੇ ਦਿਓ, ਅਸੀਂ ਜਾਈਏ?
ਹਾਂ। ਹਾਏ ਤੇ ਧੀਏ, ਜੇ ਆਪਾਂ ਹੁਣ ਜਾਣਾ ਤੇ ਹੈ ਨਾ ਘਰ। ਮੇਰੀ ਗੱਲ ਸੁਣ, ਮੈਂ ਜਿਹੜੇ ਲਿਫਾਫੇ ਨਾ ਭਰ ਕੇ ਤੇ ਸਾਰੇ ਫਰਿੱਜ ਵਿੱਚ ਰੱਖੇ ਹੋਈ ਤੇ ਥੱਲੇ ਲਾ ਲਈ ਬਰਫ਼ ਤੇ ਯਾਦ ਨਾਲ ਉਹਨਾਂ ਲਿਫਾਫਿਆਂ ਨੂੰ ਫੜੀ ਤੇ ਆਪਾਂ ਲੈ ਕੇ ਜਾਣੇ।
ਮੰਮੀ ਛੱਡੋ ਪਰੀਆਂ ਸਬਜ਼ੀਆਂ, ਕੱਲ ਦੀਆਂ ਸਬਜ਼ੀਆਂ ਬਣੀਆਂ ਵਾ, ਖਰਾਬ ਹੋ ਜਾਣੀਆਂ ਵਾ, ਕੀ ਕਰਨੀਆਂ ਵਾ ਆਪਾਂ ਸਬਜ਼ੀਆਂ?
ਹਾਏ ਹਾਏ, ਖਰਾਬ ਕਿੱਥੇ ਹੋ ਜਾਂਦੀਆਂ ਸਬਜ਼ੀਆਂ? ਮੈਂ ਸਭ ਤੋਂ ਉੱਪਰ ਵਾਲੇ ਖਾਨੇ ਵਿੱਚ ਸਭ ਰੱਖੀਆਂ, ਉਹ ਖਰਾਬ ਨਹੀਂ ਹੁੰਦੀਆਂ। ਘਰ ਜਾ ਕੇ ਜਾਵਾਂਗੇ ਆਪਾਂ, ਪਾਣੀ 'ਚ ਰੱਖ ਲਵਾਂਗੇ ਤੇ ਸਬਜ਼ੀਆਂ ਸਾਰੀਆਂ ਸਹੀ। 2 ਦਿਨ ਸਾਡੇ ਨਾਲ ਲੰਘ ਵੀ ਜਾਣਗੇ।
ਨਾ ਮੰਮੀ ਦਾ ਤੇ ਨਾ ਦਿਮਾਗ ਹੀ ਖਰਾਬ ਹੋ ਗਿਆ ਵਾ। ਇਹਨਾਂ ਨੇ ਇੱਕ ਦੋ ਦਿਨ ਦੀ ਸਬਜ਼ੀਆਂ ਕਰਕੇ ਬਿਮਾਰ ਭਾਵੇਂ ਹੋ ਜਾਣ, ਉੱਥੇ ਭਾਵੇਂ 10,000 ਰੁਪਈਆ ਹਸਪੀਟਲ ਤੇ ਲਾਉਣ ਮੁੜ ਕੇ। ਹਟਦੇ ਹੀ ਨਹੀਂ ਆਪਣੀਆਂ ਕਰਤੂਤਾਂ ਤੋਂ। ਬੂਸੀਆਂ ਸਬਜ਼ੀਆਂ ਪੈਕ ਕਰ ਲਾ।
ਆਹ ਕਿੰਨੇ ਲਿਫਾਫੇ ਭਰ ਭਰ ਕੇ ਫਰਿੱਜ ਚ ਲਾਏ ਸਬਜ਼ੀਆਂ ਦੇ? ਹੈਂ? ਜੇ ਘਰ ਦੀ ਸਬਜ਼ੀ ਲਿਫਾਫੇ 'ਚ ਥੋੜੀ ਪਾਉਣੀ ਸੀ ਕਿਸੇ ਨੇ, ਉਹ ਤਾਂ ਪਤੀਲਿਆਂ 'ਚ ਰੱਖੀ ਸੀ ਮੈਂ। ਗੱਲ ਕੁਝ ਹੋਇਆ ਮਾਸੀ ਜੀ? ਆਵਾਜ਼ ਆਉਣ ਡਈ ਹੈ ਅੰਦਰੋਂ।
ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਇਆ ਧੀਏ, ਕੁਛ ਨਹੀਂ ਹੋਇਆ।
ਦੀਦੀ, ਕੋਈ ਗੱਲ ਹੋਈ ਹੈ?
ਨਹੀਂ ਨਹੀਂ ਭਾਬੀ, ਕੋਈ ਗੱਲ ਨਹੀਂ ਬਸ।
ਦੀਦੀ, ਆਵਾਜ਼ ਆਉਣ ਡਈ ਸੀ ਨਾ ਤੁਹਾਡੇ ਦੋਵਾਂ ਦੇ ਬੋਲਣ ਦੀ, ਮੈਂ ਕਿਹਾ ਕੋਈ ਗੱਲ ਆ ਤੇ ਮੈਨੂੰ ਦੱਸੋ, ਕਿਸੇ ਚੀਜ਼ ਦੀ ਲੋੜ ਆ?
ਨਹੀਂ ਨਹੀਂ ਭਾਬੀ, ਉਹ ਘਰ ਦੀ ਥੋੜੀ ਜਿਹੀ ਗੱਲ ਸੀ, ਉਹ ਮੈਂ ਤਾਂ ਮੰਮੀ ਨੂੰ ਪੁੱਛਣ ਡਈ ਸੀਗੀ। ਫੋਨ ਤੇ ਮੈਂ ਗੱਲ ਕਰਦੇ ਸੁਣਿਆ ਸੀ ਤੇ ਮੈਂ ਪੁੱਛਣ ਡਈ ਸੀ ਮੰਮੀ ਨੂੰ ਵੀ ਤੁਸੀਂ ਕਿਹਨਾਂ ਗੱਲਾਂ ਕਰਨ ਡਏ ਹੋ, ਤੇ ਤਾਂ ਹੀ ਮੇਰੇ ਨਾਲ ਕਲਪ ਗਏ ਵੀ ਮੈਨੂੰ ਤੂੰ ਕਿਉਂ ਪੁੱਛਣ ਡਈ।
ਕੋਈ ਪ੍ਰੋਬਲਮ ਹੋ ਗਈ ਆ? ਕੋਈ ਪ੍ਰੋਬਲਮ ਹੋ ਗਈ ਆ?
ਨਹੀਂ ਨਹੀਂ ਭਾਬੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਪ੍ਰੋਬਲਮ ਨਹੀਂ ਹੋਈ। ਬਸ ਹੁਣ ਨਾ ਚਾਹ ਪੀ ਕੇ ਘੁੱਟ ਫਿਰ ਘਰ ਚੱਲੀਏ, ਕੱਲ ਦੇ ਆਏ ਹੋਏ ਆ।
ਓਹੋ ਦੀਦੀ, ਘਰੇ ਹੀ ਜਾ ਕੇ ਗੁਜ਼ਾਰਾ ਵਾ। ਦੱਸੋ, ਜੇ ਆ ਹੀ ਗਏ ਜੇ ਤੇ ਖੁਸ਼ ਰਹੋ, ਚੱਲ ਹੀ ਜਾਣਾ, ਸ਼ਾਮਾਂ ਨੂੰ ਚੱਲ ਜਿਓ।
ਕੋਈ ਨਹੀਂ ਭਾਬੀ, ਮੈਂ ਫਿਰ ਕਿਤੇ ਆਉਂਗੀ। ਹੁਣ ਮੰਮੀ ਵੀ ਕਾਹਲੇ ਪਏ ਆ, ਬਸ ਮੈਂ ਹੁਣ ਚੱਲਦੀ ਆ, ਫੇਰ ਆਵਾਂਗੀ ਕਿਸੇ ਦਿਨ। ਹਾਂ, ਧਿਆਨ ਰੱਖਿਓ ਆਪਣਾ, ਠੀਕ ਆ?
ਚਲੋ ਠੀਕ ਹੈ ਦੀਦੀ।
ਖੁਸ਼ ਰਿਹਾ ਕਰੋ।
ਹਾਂਜੀ, ਠੀਕ ਹੈ। ਮੈਨੂੰ ਇਦਾਂ ਕਿਉਂ ਲੱਗਣ ਡਿਆ ਆ ਕਿ ਦੀਦੀ ਦੇ ਦਿਮਾਗ 'ਚ ਕੋਈ ਗੱਲ ਚੱਲਣ ਡਈ ਆ? ਕਿਉਂਕਿ ਜੇ ਉਹਨਾਂ ਨੂੰ ਟੈਨਸ਼ਨ ਹੋਵੇ ਨਾ, ਉਹਨਾਂ ਦੇ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ ਆ। ਕੋਈ ਗੱਲ ਤੇ ਪੱਕਾ ਜ਼ਰੂਰ ਆ। ਮਾਸੀ ਜੀ ਨੂੰ ਬੋਲਣ ਡਿਆ ਸੀ। ਆ ਮਾਸੀ ਕਿਹੜੀ ਚੱਜ ਦੀ ਆ, ਇਹ ਬੜੇ ਪੁੱਠੇ ਪੁੱਠੇ ਕੰਮ ਕਰਦੀ ਆ। ਇਹਦਾ ਪਤਾ ਮੈਨੂੰ ਚੰਗੀ ਤਰ੍ਹਾਂ। ਕੀ ਪਤਾ ਹੁਣ ਕੀ ਆ ਤੇ ਕੀ ਨਹੀਂ।